ਕਾਂਗਰਸ ਪਾਰਟੀ ਨੂੰ ਝਟਕਾ ਲੱਗ ਸਕਦਾ ਹੈ, ਵੱਡਾ ਝਟਕਾ ਹੋ ਸਕਦਾ ਹੈ, ਵੱਡਾ ਖੜਾਕ ਕਾਂਗਰਸ 'ਚ ਹੋਣ ਜਾ ਰਿਹਾ। ਕਈ ਦਿਨਾਂ ਤੋਂ ਚਰਚਾ ਕਿ ਕਾਂਗਰਸ ਦਾ ਇੱਕ ਵੱਡਾ ਆਗੂ ਲਗਾਤਾਰ ਭਾਜਪਾ ਦੇ ਸੰਪਰਕ 'ਚ ਹੈ ਤੇ ਕਹਿੰਦੇ ਨੇ ਕਿ ਹੁਣ ਇਹ ਖਬਰ ਹੌਲੀ-ਹੌਲੀ ਪੱਕੀ ਹੁੰਦੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਆਗੂ ਦੀ ਸ਼ਮੂਲੀਅਤ ਲਗਭਗ ਤੈਅ ਹੈ। ਮਾਲਵੇ ਨਾਲ ਸੰਬੰਧਿਤ ਇਹ ਆਗੂ ਹੈ, ਮੈਂ ਕਈ ਵਾਰ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਲਗਾਤਾਰ ਸੰਪਰਕ ਦੇ ਵਿੱਚ ਹੈ। ਇਸ ਆਗੂ ਦਾ ਨਾਂ ਹੈ ਰਮਿੰਦਰ ਆਵਲਾ। ਰਮਿੰਦਰ ਆਵਲਾ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਭਾਜਪਾ 'ਚ ਚਲੇ ਜਾਣ, ਭਾਜਪਾ ਵੀ ਲਿਆਉਣਾ ਚਾਹੁੰਦੀ ਹੈ। ਹੁਣ ਤਿਆਰੀ ਹੋ ਗਈ ਹੈ। ਕੀ ਤਿਆਰੀ ਹੋਈ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦੇ ਸਾਬਕਾ ਵਿਧਾਇਕ ਜਲਾਲਾਬਾਦ ਰਮਿੰਦਰ ਆਵਲਾ ਦੇ ਬਾਰੇ ਚਰਚਾ ਬੜੇ ਦਿਨਾਂ ਤੋਂ ਹੈ। ਲਗਭਗ ਸਵਾ ਮਹੀਨਾ ਹੋ ਚੱਲਿਆ ਇਸ ਗੱਲ ਨੂੰ ਕਿ ਉਹ ਅੱਜ ਅਕਾਲੀ ਦਲ 'ਚ ਗਏ, ਅੱਜ ਭਾਜਪਾ 'ਚ ਗਏ, ਫਿਰ ਅਕਾਲੀ ਦਲ ਵਾਲਾ ਪੱਤਾ ਖਤਮ ਹੋ ਗਿਆ ਕਿਉਂਕਿ ਭਾਜਪਾ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਇਆ। ਤਾਂ ਇਸ ਤੋਂ ਬਾਅਦ ਚਰਚਾ ਚੱਲੀ ਕਿ ਉਹ BJP 'ਚ ਜਾ ਸਕਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਸੀ ਕਿ ਕਦੋਂ ਜਾਣਗੇ, ਬੜਾ ਲੰਬਾ ਸਮਾਂ ਹੋ ਗਿਆ, ਭਾਰਤੀ ਜਨਤਾ ਪਾਰਟੀ ਟਿਕਟ ਵੀ ਰੋਕੀ ਬੈਠੀ ਆ। ਆਖਰਕਾਰ ਆਵਲਾ ਹੋਰਾਂ ਨੇ, ਸੂਤਰ ਦੱਸਦੇ ਆ ਤੇ ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ ਆਖਰਕਾਰ ਆਵਲਾ ਹੋਰਾਂ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਗੱਲਬਾਤ ਕਰ ਲਈ ਹੈ। ਸੁਨੀਲ ਜਾਖੜ ਦੇ ਨਾਲ ਅੱਜ ਸਵੇਰੇ ਕਿਹਾ ਜਾਂਦਾ ਕਿ ਉਹਨਾਂ ਦੀ ਮੁਲਾਕਾਤ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਜਪਾ 'ਚ ਜਾਣ ਬਾਰੇ ਜਿਹੜੀ ਆਪਣੀ ਸਹਿਮਤੀ ਦੇ ਦਿੱਤੀ ਹੈ ਅਤੇ ਉਸ ਤੋਂ ਬਾਅਦ ਹੁਣ ਚਰਚਾ ਇਹ ਹੈ ਕਿ ਅੱਜ ਜਾਂ ਕੱਲ੍ਹ ਨੂੰ ਉਹ ਸ਼ਾਮਲ ਹੋ ਸਕਦੇ। ਕਦੋਂ ਹੁੰਦੇ ਆ ਇਹ ਸਮਾਂ ਦੱਸੇਗਾ, ਪਰ ਚਰਚਾਵਾਂ ਪੂਰੀਆਂ ਜ਼ੋਰਾਂ ਤੇ ਨੇ। ਸੂਤਰ ਇਹ ਵੀ ਕਹਿੰਦੇ ਆ ਕਿ ਆਵਲਾ ਹੋਰੀ ਲਗਾਤਾਰ ਤਿਆਰੀ ਵਿੱਢ ਬੈਠੇ ਨੇ, ਕਿਸੇ ਵੇਲੇ ਵੀ ਜਾ ਸਕਦੇ ਨੇ। ਸੁਨੀਲ ਜਾਖੜ ਨਾਲ ਸਾਰੀ ਗੱਲ ਹੋ ਗਈ ਹੈ, ਇੱਕ ਦੋ ਆਗੂ ਹੋਰ ਜਾ ਸਕਦੇ ਨੇ, ਉਹਨਾਂ ਬਾਰੇ ਸਥਿਤੀ ਸਪਸ਼ਟ ਨਹੀਂ ਹੋ ਰਹੀ, ਪਰ ਦੱਸਿਆ ਜਾਂਦਾ ਕਿ ਇਹਨਾਂ ਸਾਰਿਆਂ ਦੀ ਮੁਲਾਕਾਤ ਹੈ ਜਿਹੜੀ ਉਹ ਫਾਈਨਲ ਕਰ ਲਈ ਗਈ ਹੈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ। ਉਹਨਾਂ ਦੇ ਨਾਲ ਇਹ ਮੁਲਾਕਾਤ ਤੈਅ ਕਰ ਲਈ ਗਈ ਹੈ, ਮੁਲਾਕਾਤ ਹੋਣੀ ਹੈ ਪਰਸੋਂ ਦਾ ਦਿਨ ਦੱਸਿਆ ਜਾਂਦਾ ਹੈ ਕਿ ਪਰਸੋਂ ਨੂੰ ਜਿਹੜੀ ਇਹ ਮੁਲਾਕਾਤ ਉਹਨਾਂ ਦੇ ਨਾਲ ਹੋਣ ਜਾ ਰਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਜਲਾਲਾਬਾਦ ਤੋਂ ਉਪ ਚੋਣ ਜਿੱਤ ਕੇ ਆਵਲਾ ਹੋਰੀ ਜਿਹੜੇ ਆ ਉਹ ਵਿਧਾਇਕ ਬਣੇ ਸਨ। ਉਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਲੜਨ ਤੋਂ ਇਨਕਾਰ ਕਰਤਾ ਸੀ, ਤਾਂ ਇਹ ਸਾਰੀ ਸਥਿਤੀ ਪੈਦਾ ਹੋ ਗਈ ਹੈ। ਹੁਣ ਆਵਲਾ ਹੋਰਾਂ ਦੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਜਾਣ ਦੀਆਂ ਪੂਰੀਆਂ ਚਰਚਾਵਾਂ ਨੇ। ਚਰਚਾਵਾਂ ਤਾਂ ਲੰਬੇ ਸਮੇਂ ਦੀਆਂ ਨੇ, ਹੁਣ ਗੱਲ ਇਹ ਹੈ ਕਿ ਫਾਈਨਲ ਹੋ ਗਈ ਹੈ ਗੱਲ, ਸਹਿਮਤੀਆਂ ਦੇ ਦਿੱਤੀਆਂ ਗਈਆਂ ਨੇ, ਜੁਆਇਨਿੰਗ ਬਾਕੀ ਹੈ, ਅੱਜ ਜਾਂ ਕੱਲ੍ਹ ਨੂੰ ਹੋ ਸਕਦੀ ਹੈ। ਸੂਤਰ ਦੱਸਦੇ ਆ ਕਿ ਅੱਜ ਦੁਪਹਿਰੇ ਵੀ ਹੋ ਸਕਦੀ ਹੈ ਜਾਂ ਫਿਰ ਕੱਲ੍ਹ ਨੂੰ ਦੁਪਹਿਰੇ ਹੋ ਸਕਦੀ ਹੈ। ਪਰਸੋਂ ਨੂੰ ਤਾਂ ਜਿਹੜੀ ਮੀਟਿੰਗ ਆ ਉਹ ਤੈਅ ਕਰ ਲਈ ਗਈ ਹੈ ਅਮਿਤ ਸ਼ਾਹ ਦੇ ਨਾਲ, ਜਾਂ ਫਿਰ ਉਸੇ ਦਿਨ ਹੋ ਸਕਦੀ ਹੈ ਜਿਸ ਦਿਨ ਅਮਿਤ ਸ਼ਾਹ ਦੇ ਨਾਲ ਮੀਟਿੰਗ ਤੈਅ ਕੀਤੀ ਹੋਵੇ। ਸੁਨੀਲ ਜਾਖੜ ਨੇ ਬਹੁਤ ਜ਼ੋਰ ਲਾਇਆ ਕਿਉਂਕਿ ਆਵਲਾ ਹੋਰੀ ਸੁਨੀਲ ਜਾਖੜ ਦੇ ਬਹੁਤ ਕਰੀਬੀ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਵੀ ਬਹੁਤ ਕਰੀਬੀ ਨੇ। ਸਿਆਸੀ ਕਨੈਕਸ਼ਨ ਇਹਨਾਂ ਦੇ ਇਹ ਨੇ। ਸੁਖਬੀਰ ਸਿੰਘ ਬਾਦਲ ਨਾਲ ਤਾਂ ਕਥਿਤ ਤੌਰ ਤੇ ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਕਾਰੋਬਾਰ ਵੀ ਸਾਂਝੇ ਨੇ। ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਆਵਲਾ ਕਦੋਂ ਜਾਂਦੇ ਆ। ਕਾਂਗਰਸ ਲਈ ਵੱਡਾ ਝਟਕਾ ਹੋ ਸਕਦਾ ਫਿਰੋਜ਼ਪੁਰ ਚੋਂ। ਫਿਰੋਜ਼ਪੁਰ ਚੋਂ ਕਾਂਗਰਸ ਉਹਨਾਂ ਨੂੰ ਉਮੀਦਵਾਰ ਬਣਾਉਣ ਦੀ ਸੋਚ ਰਹੀ ਸੀ, ਉਹਨਾਂ ਦਾ ਨਾਮ ਬਕਾਇਦਗੀ ਦੇ ਨਾਲ ਵਿਚਾਰਿਆ ਜਾ ਰਿਹਾ ਸੀ ਸਕਰੀਨਿੰਗ ਕਮੇਟੀ ਦੇ ਅੰਦਰ, ਇਹ ਵੀ ਖਬਰ ਹੈ। ਪਰ ਉਹ ਕਿਉਂ ਜਾ ਰਹੇ ਹੈ, ਕੀ ਉਹਨਾਂ ਦਾ ਉਹ ਹੈ, ਕਿਉਂਕਿ ਉਹਨਾਂ ਦੀਆਂ ਨਜ਼ਦੀਕੀਆਂ ਜ਼ਿਆਦਾ ਜਿਹੜੀਆਂ ਨੇ ਉਹ ਸੁਨੀਲ ਜਾਖੜ ਜਾਂ ਉਸ ਜਿਹੜਾ ਧੜਾ ਉਹਦੇ ਨਾਲ ਰਹੀਆਂ ਨੇ। ਹੁਣ ਜਿਹੜਾ ਪੇਚ ਹੈ ਇਸ ਗੱਲ ਤੇ ਫਸਿਆ ਕਿ ਉਹਨਾਂ ਨੂੰ ਭਾਜਪਾ ਟਿਕਟ ਦੇਵੇਗੀ ਕਿਉਂਕਿ ਕਾਂਗਰਸ ਚੋਂ ਗਏ ਹੋਏ ਰਾਣਾ ਗੁਰਮੀਤ ਸਿੰਘ ਸੋਢੀ ਦਾ ਨਾਂ ਜਿਹੜਾ ਉਹ ਵਿਚਾਰਿਆ ਜਾ ਰਿਹਾ, ਉਹ ਦਾਅਵੇਦਾਰੀ ਕਰ ਰਿਹਾ ਤੇ ਦਾਅਵੇਦਾਰੀ ਵੀ ਛੋਟੀ ਮੋਟੀ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਦਾਅਵੇਦਾਰੀ ਕੀਤੀ ਜਾ ਰਹੀ ਹੈ, ਜਿਸ ਕਰਕੇ ਕਿਹਾ ਜਾ ਰਿਹਾ ਕਿ ਕੈਪਟਨ ਹੁਣ ਭਾਜਪਾ 'ਚ, ਧੜੇਬੰਦੀ ਭਾਜਪਾ 'ਚ ਵੀ ਬਣਨ ਲੱਗੀ ਹੈ। ਕੈਪਟਨ ਤੇ ਸੁਨੀਲ ਜਾਖੜ ਦਾ ਧੜਾ ਜਿਹੜਾ ਇਸ ਮਾਮਲੇ ਤੇ ਆਪਸੀ ਮਤਭੇਦ ਰੱਖਦਾ ਹੈ। ਸੁਨੀਲ ਜਾਖੜ ਦਾ ਧੜਾ ਆਵਲੇ ਹੋਰਾਂ ਨੂੰ ਚਾਹੁੰਦਾ ਹੈ, ਕੈਪਟਨ ਦਾ ਧੜਾ ਰਾਣਾ ਗੁਰਮੀਤ ਸੋਢੀ ਹੋਰਾਂ ਨੂੰ ਚਾਹੁੰਦਾ। ਤਾਂ ਕਿਹਦੀ ਲਾਟਰੀ ਨਿਕਲਦੀ ਹੈ, ਸਮਾਂ ਦੱਸੇਗਾ, ਪਰ ਆਵਲਾ ਹੋਰਾਂ ਦਾ ਭਾਜਪਾ 'ਚ ਜਾਣਾ ਤੈਅ ਹੈ। ਤੁਹਾਨੂੰ ਜਿਹੜਾ ਕੁਝ ਹੀ ਸਮੇਂ 'ਚ ਇਸ ਦੀ ਖਬਰ ਮਿਲ ਸਕਦੀ ਹੈ।